ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਕੀਰਤਨ ਸੋਹਿਲਾ ਜੀ ਦੀ ਬਾਣੀ ਦੀ ਸੰਥਿਆ ਆਰੰਭ ਕਰਦੇ ਹਾਂ। ਪਹਿਲਾਂ ਉਸ ਬਾਰੇ ਥੋੜ੍ਹੀ ਜਿਹੀ ਉਥਾਨਕਾ ਪੜ੍ਹ ਕੇ ਉਸ ਦਾ ਚਾਨਣਾ ਪਾ ਲਈਏ। ਸੋਹਿਲਾ ਬਾਣੀ ਦਾ ਨਾਮ ਹੈ, ਇਸ ਦਾ ਅਰਥ ਹੈ ਕੀਰਤਨ। ਇਸੇ ਲਈ ਸੱਜਣ ਕੀਰਤਨ ਸੋਹਿਲਾ ਵੀ ਇਸ ਬਾਣੀ ਦਾ ਨਾਮ ਆਖ ਦਿੰਦੇ ਹਨ। ਇਸ ਦਾ ਨਿਤਨੇਮ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਹੀ ਪ੍ਰਚਲਿਤ ਹੋਇਆ ਹੈ। ਉਸ ਵੇਲੇ ਸਿਰਫ ਤਿੰਨ ਸ਼ਬਦਾਂ ਦਾ ਪਾਠ ਕੀਤਾ ਜਾਂਦਾ ਸੀ। ਇਸ ਨੂੰ ਰਾਤੀਂ ਸੌਣ ਵੇਲੇ ਪੜ੍ਹਨ ਦਾ ਹੁਕਮ ਹੈ। ਗੁਰੂ ਨਾਨਕ ਸਾਹਿਬ ਜੀ ਦੇ ਇਤਿਹਾਸ ਵਿੱਚ ਇੱਕ ਸੋਹਿਲੇ ਬਾਣੀ ਦੇ ਸੰਬੰਧ ਵਿੱਚ ਸਾਖੀ ਆਈ ਹੈ ਕਿ ਇੱਕ ਦਿਨ ਦੁਪਹਿਰ ਦੇ ਵਕਤ ਗੁਰੂ ਨਾਨਕ ਸਾਹਿਬ ਜੀ ਆਰਾਮ ਕਰ ਰਹੇ ਸਨ। ਭਾਈ ਲਹਿਣਾ ਜੀ ਮੁੱਠੀ ਚਾਪੀ ਦੀ ਸੇਵਾ ਕਰ ਰਹੇ ਸਨ। ਭਾਈ ਲਹਿਣੇ ਨੇ ਕੀ ਦੇਖਿਆ ਕਿ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚੋਂ ਅਤੇ ਪਿੰਜਣੀਆਂ ਵਿੱਚੋਂ ਲਹੂ ਸਿੰਮ ਰਿਹਾ ਹੈ। ਇਹ ਵੇਖ ਕੇ ਭਾਈ ਲਹਿਣਾ ਜੀ ਹੈਰਾਨ ਹੋ ਕੇ ਪੁੱਛਣ ਲੱਗੇ, ਹੇ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਜੀ, ਅੱਜ ਆਪ ਜੀ ਦੇ ਚਰਨਾਂ ਤੇ ਪਿੰਜਣੀਆਂ ਵਿੱਚੋਂ ਲਹੂ ਕਿਵੇਂ ਸਿੰਮ ਰਿਹਾ ਹੈ? ਹਜ਼ੂਰ ਨੇ ਉੱਤਰ ਦਿੱਤਾ, ਪਿਆਰੇ ਲਹਿ ਭਾਈ ਲਹਿਣਾ ਜੀ, ਇਹ ਵਾਰਤਾ ਹੈ ਤਾਂ ਗੁਪਤ, ਪਰ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਕ ਅਯਾਲੀ ਸਿੱਖ ਬਾਹਰ ਭੇਡਾਂ ਬੱਕਰੀਆਂ ਚਾਰਦਾ ਹੋਇਆ ਬੜੇ ਪ੍ਰੇਮ ਨਾਲ ਸੋਹਲੇ ਬਾਣੀ ਦਾ ਪਾਠ ਕਰ ਰਿਹਾ ਹੈ। ਬਾਣੀ ਪੜ੍ਹਨ ਸਮੇਂ ਉਹ ਇੰਨਾ ਮਗਨ ਹੋ ਗਿਆ ਕਿ ਉਸ ਨੂੰ ਸਰੀਰ ਦੀ ਸੁੱਧ ਬੁੱਧ ਵੀ ਭੁੱਲ ਗਈ ਹੈ। ਪ੍ਰੇਮ ਵਿੱਚ ਬਾਵਰਾ ਹੋ ਕੇ ਕੰਡਿਆਲੀਆਂ ਝਾੜੀਆਂ ਵਿੱਚ ਵਿਚਰ ਰਿਹਾ ਹੈ। ਉਸ ਨੂੰ ਕੰਡਿਆਂ ਦੀ ਵੀ ਕੋਈ ਪਰਵਾਹ ਨਹੀਂ। ਅਸੀਂ ਉਸ ਸਿੱਖ ਦੇ ਨਾਲ ਨਾਲ ਫਿਰ ਰਹੇ ਹਾਂ ਅਤੇ ਉਸ ਦੇ ਪੈਰਾਂ ਨੂੰ ਕੋਈ ਕੰਡਾ ਨਾ ਚੁੱਭ ਜਾਵੇ। ਉਸ ਦਾ ਧਿਆਨ ਇੰਨਾ ਪਰਪੱਕ ਹੈ ਕਿ ਅਸੀਂ ਉਸ ਇੱਕ ਮਿੰਟ ਵੀ ਪਾਸੇ ਨਹੀਂ ਛੱਡ ਸਕਦੇ। ਜੋ ਉਸ ਨੂੰ ਕੰਡੇ ਵੱਜਦੇ ਹਨ, ਅਸੀਂ ਉਹਨਾਂ ਕੰਡਿਆਂ ਨੂੰ ਆਪਣੇ ਸਰੀਰ ਤੇ ਸਹਾਰ ਰਹੇ ਹਾਂ। ਇਸ ਕਰਕੇ ਸਾਡੇ ਚਰਨਾਂ ਤੇ ਪਿੰਜਣੀਆਂ ਵਿੱਚ ਲਹੂ ਸਿੰਮ ਰਿਹਾ ਹੈ। ਭਾਈ ਲਹਿਣਾ ਜੀ ਨੇ ਹੈਰਾਨ ਹੋ ਕੇ ਗੁਰੂ ਚਰਨਾਂ ਤੇ ਮੱਥਾ ਟੇਕਿਆ ਅਤੇ ਕਿਹਾ, ਸਤਿਗੁਰੂ ਸਾਹਿਬ ਜੀ, ਧੰਨ ਹੋ ਆਪ, ਧੰਨ ਹੈ ਆਪ ਜੀ ਦੀ ਬਾਣੀ ਅਤੇ ਧੰਨ ਹੈ ਉਹ ਗੁਰਸਿੱਖ ਦੂਜੀ ਘਟਨਾ ਸੋਹਲੇ ਬਾਣੀ ਵਿੱਚ ਹੋਰ ਸ਼ਬਦ ਪੜ੍ਹੇ ਜਾਂਦੇ ਹਨ ਤੇ ਪੰਜਵੇਂ ਪਾਤਸ਼ਾਹ ਨਾਲ ਸੰਬੰਧਿਤ ਹਨ। ਸੰਪਰਦਾਇ ਅੰਦਰ ਉਹਨਾਂ ਬਾਰੇ ਵਿਚਾਰ ਇਸ ਪ੍ਰਕਾਰ ਮਹਾਂਪੁਰਸ਼ ਦੱਸਦੇ ਹਨ। ਇੱਕ ਘੋੜਿਆਂ ਦਾ ਵਪਾਰੀ ਸਿੱਖ ਗੁਰੂ ਮਹਾਰਾਜ ਪਾਸ ਆਇਆ। ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਸੁਦਾਗਰ ਸਿੱਖ ਹਾਂ। ਕਈ ਵਾਰ ਰਾਤ ਬਰਾਤੇ ਬਾਹਰ ਵੀ ਰਹਿਣਾ ਪੈਂਦਾ ਹੈ। ਕਈ ਵਾਰ ਅਜਿਹਾ ਹੁੰਦਾ ਹੈ ਕਿ ਮੇਰੇ ਤਬੇਲੇ ਵਿੱਚੋਂ ਘੋੜੇ ਚੋਰੀ ਹੋ ਜਾਂਦੇ ਹਨ ਅਤੇ ਬਹੁਤ ਸਾਰਾ ਮਾਲੀ ਨੁਕਸਾਨ ਵੀ ਹੁੰਦਾ ਰਹਿੰਦਾ ਹੈ। ਆਪ ਇਸ ਦਾ ਕੋਈ ਇਲਾਜ ਦੱਸੋ। ਤਾਂ ਗਰੀਬ ਨਿਵਾਜ ਸਤਿਗੁਰੂ ਜੀ ਨੇ ਇਸ ਸੋਹਲੇ ਬਾਣੀ ਦੇ ਨਾਲ ਇਹ ਚਾਰ ਸ਼ਬਦ ਪੜ੍ਹਨ ਦਾ ਹੁਕਮ ਕੀਤਾ, ਜਿਸ ਦਾ ਸਦਕਾ ਉਸ ਦਾ ਨੁਕਸਾਨ ਹੋਣਾ ਬੰਦ ਹੋ ਗਿਆ। ਜਦੋਂ ਇਹ ਵਪਾਰੀ ਸਿੱਖ ਰਾਤ ਨੂੰ ਸੌਂਦਾ ਤਾਂ ਸੋਹਲੇ ਬਾਣੀ ਦੇ ਨਾਲ ਇਹਨਾਂ ਸ਼ਬਦਾਂ ਦਾ ਵੀ ਪਾਠ ਕਰਦਾ। ਇੱਕ ਦਿਨ ਸੋਹਲੇ ਪਾਠ ਕਰਦਿਆਂ ਉਸ ਨੂੰ ਵਿੱਚੇ ਹੀ ਨੀਂਦ ਆ ਗਈ। ਤਬੇਲੇ ਵਿੱਚ ਚੋਰ ਆ ਗਏ। ਉਹ ਹਾਲੇ ਘੋੜੇ ਵੇਖ ਹੀ ਰਹੇ ਸਨ ਕਿ ਅਚਾਨਕ ਵਪਾਰੀ ਸਿੱਖ ਦੀ ਅੱਖ ਖੁੱਲ੍ਹ ਗਈ। ਉਸ ਨੇ ਸਾਵਧਾਨ ਹੋ ਕੇ ਸੋਹਿਲੇ ਦਾ ਪਾਠ ਸੰਪੂਰਨ ਕੀਤਾ ਤਾਂ ਚੋਰਾਂ ਨੇ ਕੀ ਦੇਖਿਆ ਕਿ ਉਸ ਤਬੇਲੇ ਦੇ ਚਾਰੇ ਚਾਰ ਚੁਫੇਰੇ ਲੋਹੇ ਦਾ ਕੋਟ ਉਸਰ ਗਿਆ ਹੈ। ਉਹ ਉਸ ਕਿਲ੍ਹੇ ਅੰਦਰ ਬੰਦ ਹੋ ਗਏ ਹਨ। ਬਾਹਰ ਨਿਕਲਣ ਵਾਸਤੇ ਕੋਈ ਰਸਤਾ ਨਹੀਂ ਦਿਸਦਾ। ਅਖੀਰ ਦਿਨ ਚੜ੍ਹਿਆ ਤਾਂ ਸੁਦਾਗਰ ਸਿੱਖ ਘੋੜਿਆਂ ਦੇ ਤਬੇਲੇ ਵਿੱਚ ਆਇਆ। ਉਹਨਾਂ ਚੋਰਾਂ ਨੂੰ ਵੇਖ ਕੇ ਪੁੱਛਿਆ ਕਿ ਤੁਸੀਂ ਕੌਣ ਹੋ ਅਤੇ ਇੱਥੇ ਕੀ ਕਾਰਨ ਆਏ ਹੋ? ਅੱਗੋਂ ਉਹਨਾਂ ਡਰਦਿਆਂ ਮਾਰਿਆਂ ਸੱਚ ਬੋਲਿਆ ਕਿ ਅਸੀਂ ਚੋਰ ਹਾਂ ਅਤੇ ਰਾਤ ਤੇਰੇ ਤਬੇਲੇ ਵਿੱਚੋਂ ਘੋੜੇ ਚੋਰੀ ਕਰਨ ਆਏ ਸਾਂ। ਜਦੋਂ ਪਹਿਲਾਂ ਆਏ ਉਸ ਵੇਲੇ ਕੋਈ ਰੁਕਾਵਟ ਨਹੀਂ ਸੀ, ਪਰ ਜਦੋਂ ਤਬੇਲੇ ਅੰਦਰ ਆ ਗਏ ਤਾਂ ਉਸ ਵੇਲੇ ਅਚਨਚੇਤ ਹੀ ਲੋਹੇ ਦਾ ਕੋਟ ਉਸਰਿਆ ਅਤੇ ਇਹਦਾ ਕੀ ਕਾਰਨ ਹੈ? ਤਾਂ ਉਸ ਸੁਦਾਗਰ ਸਿੱਖ ਨੇ ਉਹਨਾਂ ਚੋਰਾਂ ਨੂੰ ਆਖਿਆ ਕਿ ਮੇਰੇ ਸਤਿਗੁਰੂ ਜੀ ਦੀ ਬਾਣੀ ਦਾ ਪ੍ਰਤਾਪ ਹੈ। ਫਿਰ ਚੋਰ ਵੀ ਚੋਰੀ ਕਰਨੀ ਛੱਡ ਗਏ ਅਤੇ ਗੁਰੂ ਮਹਾਰਾਜ ਦੇ ਸਿੱਖ ਬਣੇ। ਬਾਣੀ ਪੜ੍ਹ ਕੇ ਸਿੱਖੀ ਧਾਰਨ ਕਰਕੇ ਆਪਣਾ ਜੀਵਨ ਸਫਲ ਕੀਤਾ। ਇਸ ਲਈ ਸੰਪਰਦਾਇ ਵਿੱਚ ਸੋਹਿਲੇ ਦੇ ਪਾਠ ਸਮੇਂ ਇਹ ਚਾਰ ਸ਼ਬਦ ਵੀ ਜ਼ਰੂਰ ਪੜ੍ਹਨ ਦੀ ਆਗਿਆ ਕੀਤੀ ਹੈ। ਆਓ ਆਪਾਂ ਹੁਣ ਆਰੰਭ ਕਰਦੇ ਹਾਂ। ਸੋਰਠ ਮਹੱਲਾ ਪੰਜਵਾਂ।
ਸੋਰਠ ਮਹਲਾ ਪੰਜਵਾਂ।
ਗੁਰ ਕਾ ਸ਼ਬਦ ਰਖਵਾਰੇ,
ਗੁਰ ਕਾ ਸ਼ਬਦ ਰਖਵਾਰੇ,
ਚੌਕੀ ਚੌਗਿਰਦ ਹਮਾਰੇ।
ਚੌਕੀ ਚੌਗਿਰਦ ਹਮਾਰੇ।
RAM ਨਾਮ ਮਨ ਲਾਗਾ,
ਰਾਮ ਨਾਮ ਮਨ ਲਾਗਾ।
ਜਮ ਲਜਾਇ ਕਰ ਭਾਗਾ।
ਜਮ ਲਜਾਏ ਕਰ ਭਾਗਾ।
ਹਾਂ, ਇਹਨੂੰ ਲਜਾਏ ਨਹੀਂ ਕਹਿਣਾ, ਲੱਜਾਏ ਕਰ, ਲੱਜਾਏ ਕਰ, ਜੱਜਾ ਜਾਂ ਭਾਰੀ ਕਰਕੇ ਨਾ, ਜਮ ਲੱਜਾਏ ਕਰ ਭਾਗਾ।
ਲਜਾ
ਲਜਾਏ ਦਾ ਮਤਲਬ ਹੈ ਲੱਜਿਆਵਾਨ, ਭਾਵ ਸ਼ਰਮਸਾਰ ਹੋ ਕੇ ਭੱਜ ਗਿਆ। ਜਮ ਲੱਜਾਏ ਕਰ ਭਾਗਾ।
ਜਮ ਲਜਾਏ ਕਰ ਭਾਗਾ।
ਪ੍ਰਭ ਜੀ ਤੂੰ ਮੇਰੋ ਸੁਖ ਦਾਤਾ।
ਪ੍ਰਭ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ।
ਬੰਧਨ ਕਾਟ ਕਰੇ ਮਨ ਨਿਰਮਲ।
ਬੰਧਨ ਕਾਟ ਕਰੇ ਮਨ ਨਿਰਮਲ।
ਪੂਰਨ ਪੁਰਖ ਵਿਧਾਤਾ ਰਹਾਉ।
ਪੂਰਨ ਪੁਰਖ ਵਿਧਾਤਾ ਰਹਾਉ।
ਨਾਨਕ ਪ੍ਰਭ ਅਬਿਨਾਸੀ।
ਨਾਨਕ ਪ੍ਰਭ ਅਬਿਨਾਸੀ।
ਤਾ ਕੀ ਸੇਵ ਨਾ ਬਿਰਥੀ ਜਾਸੀ।
ਤਾ ਕੀ ਸੇਵ ਨਾ ਬਿਰਥੀ ਜਾਸੀ।
ਆਨੰਦ ਕਰਹਿ ਤੇਰੇ ਦਾਸਾ।
ਆਨੰਦ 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 ਕਰਹਿ ਮੇਰੇ ਦਾਸਾ।
ਇਹਨੂੰ ਆਨੰਦ ਕਹਿਣਾ, ਆਨੰਦ ਨਹੀਂ ਕਹਿਣਾ ਜੀ। ਆਨੰਦ ਕਰਹਿ ਤੇਰੇ ਦਾਸਾ।
ਆਨੰਦ ਆਨੰਦ।
ਹਾਂ, ਆਨੰਦ ਕਰਹਿ ਤੇਰੇ ਦਾਸਾ। ਜਪ ਪੂਰਨ ਹੋਈ ਆਸਾ।
ਜਪ ਪੂਰਨ ਹੋਈ ਆਸਾ।
ਬਿਲਾਵਲ ਮਹੱਲਾ ਪੰਜਵਾਂ।
ਬਿਲਾਵਲ ਮਹਲਾ ਪੰਜਵਾਂ।
ਤਾਤੀ ਵਾਉ ਨਾ ਲੱਗਈ,
ਤਾਤੀ ਵਾਉ ਨ ਲੱਗਈ।
ਲੱਗਈ ਪਾਰ ਬ੍ਰਹਮ ਸਰਣਾਈ।
ਲੱਗਈ। ਪਾਰ ਬ੍ਰਹਮ ਸਰਣਾਈ।
ਚੌਗਿਰਦ ਹਮਾਰਾ ਰਾਮ ਕਾਰ।
ਚਉ ਗਿਰਦ ਹਮਾਰਾ ਰਾਮ ਕਰ।
ਦੁਖ ਲੱਗੈ ਨਾ ਭਾਈ।
ਦੁਖ ਲਗੈ ਨ ਭਾਈ।
ਸਤਿਗੁਰ ਪੂਰਾ ਭੇਟਿਆ।
ਸਤਿਗੁਰ ਪੂਰਾ ਭੇਟਿਆ।
ਜਿਨ ਬਣਤ ਬਣਾਈ।
ਜਿਨ ਬਣਤ ਬਣਾਈ।
ਰਾਮ ਨਾਮ ਔਖਦ ਦੀਆ।
ਰਾਮ ਨਾਮ ਔਖਦ ਦੀਆ।
ਏਕਾ ਲਿਵ ਲਾਈ ਰਹਾਉ।
ਏਕਾ ਲਿਵ ਲਾਈ ਰਹਾਉ।
ਰਾਖ ਲਿਏ ਤੈਨ ਰਖਨ ਹਾਰ।
ਰਾਖ ਲਿਏ ਤਨ ਰਖਣ ਹਾਰ।
ਸਭ ਬਿਆਧ ਮਿਟਾਈ।
ਸਭ ਵਿਆਧ ਮਿਟਾਈ।
ਕਹੋ ਨਾਨਕ ਕਿਰਪਾ ਭਈ।
ਕਹੋ ਨਾਨਕ ਕਿਰਪਾ ਭਈ।
ਪ੍ਰਭ ਭਏ ਸਹਾਈ।
ਪ੍ਰਭ ਭਏ ਸਹਾਈ।
ਸ਼ਲੋਕ।
ਸ਼ਲੋਕ।
ਜੈ ਸਾਧੂ ਗੋਬਿੰਦ ਭਜਨ।
ਜੈ ਸਾਧੂ ਗੋਬਿੰਦ ਭਜਨ।
ਗੋਬਿੰਦ ਹੈ ਜੀ, ਗੋਬਿੰਦ ਨਹੀਂ ਹੈ। ਜੈ ਸਾਧੂ ਗੋਬਿੰਦ ਭਜਨ। ਕੀਰਤਨ ਨਾਨਕ ਨੀਤ।
ਕੀਰਤਨ ਨਾਨਕ ਨੀਤ।
ਨਾ ਹਉ ਨਾ ਤੂੰ।
ਨਾ ਹਉ ਨਾ ਤੂੰ।
ਨਹਿ ਛੁਟਹਿ।
ਨਹਿ ਛੁਟੈ।
ਇੱਥੇ ਵਿਸ਼ਰਾਮ ਹੈ। ਨਾ ਹਉ ਨਾ ਤੂੰ ਠਮਕ ਨਹਿ ਛੁਟਹਿ। ਨਿਕਟ ਨਾ ਜਾਈਓ ਦੂਤ।
ਨਿਕਟ ਨਾ ਜਾਇਓ ਦੂਤ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹਲਾ ਪੰਜਵਾਂ।
ਮਨ ਮਹਿ ਚਿਤਵੋ ਚਿਤਵਨੀ।
ਮਨ ਮਹਿ ਚਿਤਵੋ ਚਿਤਵਨੀ।
ਉਦਮ ਕਰੋ ਉਠ ਨੀਤ।
ਉਦਮ ਕਰੋ ਉਠ ਨੀਤ।
ਹਰ ਕੀਰਤਨ ਕਾ ਆਹਾਰੋ।
ਹਰ ਕੀਰਤਨਾ ਕਾ ਆਹਾਰੋ।
ਹਰ ਦੇਹੁ ਨਾਨਕ ਕੇ ਮੀਤ।
ਹਰ ਦੇਹੁ ਨਾਨਕ ਨਾਨਕ ਤੇ ਮੀਤ।
ਸੋਹਿਲਾ ਰਾਗ ਗਉੜੀ ਦੀਪਕੀ।
ਸੋਹਿਲਾ।
ਪਹਿਲਾ ਕਹਿਣਾ,
ਰਾਗ ਗਉੜੀ ਦੀਪਕੀ।
ਪਹਿਲਾ ਸੋਹਿਲਾ, ਇੱਥੇ ਵਿਸ਼ਰਾਮ, ਰਾਗ ਗਉੜੀ ਦੀਪਕੀ ਮਹੱਲਾ ਪਹਿਲਾ, ਇਸੇ ਤਰ੍ਹਾਂ ਹੀ ਬੋਲਣਾ। ਸੋਹਿਲਾ ਰਾਗ ਗਉੜੀ ਦੀਪਕੀ ਮਹੱਲਾ ਪਹਿਲਾ।
ਸੋਹਿਲਾ ਰਾਗ ਗਉੜੀ ਦੀਪਕੀ ਮਹਲਾ ਪਹਿਲਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਜੈ ਘਰ ਕੀਰਤ ਆਖੀਐ,
ਜੈ ਘਰ ਕੀਰਤ ਆਖੀਐ,
ਕਰਤੇ ਕਾ ਹੋਏ ਵਿਚਾਰੋ,
ਕਰਤੇ ਕਾ ਹੋਇ ਵਿਚਾਰੋ,
ਤਿਤ ਘਰ ਗਾਵੋ ਸੋਹਿਲਾ।
ਤਿਤ ਘਰ ਗਾਵਹੁ ਸੋਹਿਲਾ।
ਸਿਵਰਿਹੁ ਸਿਰਜਨਹਾਰ।
ਸਿਵਰਿ ਸਿਰਜਣਹਾਰੋ।
ਹਾਂ, ਇਹਨੂੰ ਸਿਵਰਹੁ ਨਹੀਂ ਕਹਿਣਾ, ਸਿਵਰਿਹੁ ਸਿਰਜਣਹਾਰੋ, ਠੀਕ ਹੈ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ।
ਤੁਮ ਗਾਵਹੁ ਮੇਰੇ ਨਿਰਭਉ ਕਾ ਸੋਹਿਲਾ।
ਹਾਂ, ਤੁਮ ਗਾਵੋ ਵਿਸ਼ਰਾਮ, ਮੇਰੇ ਨਿਰਭਉ ਕਾ ਸੋਹਿਲਾ, ਇੱਥੇ ਪੂਰੀ। ਹਉ ਵਾਰੀ ਜਿਤ ਸੋਹਿਲੈ,
ਹਉ ਵਾਰੀ ਜਿਤ ਸੋਹਿਲਾ,
ਸਦਾ ਸੁਖ ਹੋਏ। ਰਹਾਉ।
ਸਦਾ ਸੁਖ ਹੋਏ। ਰਹਾਉ।
ਨਿਤ ਨਿਤ ਜੀਅੜੇ ਸਮਾਲੀਅਨ,
ਨਿਤ ਨਿਤ ਜੀਅੜੇ ਸਮਾਲਿਅਨ,
ਦੇਖੇਗਾ ਦੇਵਨਹਾਰ।
ਦੇਖੇਗਾ ਦੇਵਨਹਾਰ।
ਹਾਂ, ਦੇਖੇਗਾ, ਦੇਖੇਗਾ ਕਹਿਣਾ, ਦੇਖੇਗਾ ਨਹੀਂ, ਦੇਖੇਗਾ ਦੇਵਨਹਾਰ।
ਦੇਖੈ
ਤੇਰੇ ਦਾਨੈ ਕੀਮਤ ਨਾ ਪਵੈ,
ਤੇਰੇ ਦਾਨੈ ਕੀਮਤ ਨਾ ਪਵੈ,
ਤਿਸ ਦਾਤੇ ਕਵਣ ਸੁਮਾਰ।
ਤਿਸ ਦਾਤੇ ਕਵਣ ਸਵਾਰ।
ਸੰਬਤ ਸਾਹਾ ਲਿਖਿਆ,
ਸੰਪਤ ਸਾਹਾ ਲਿਖਿਆ,
ਮਿਲ ਕਰ ਪਾਵੋ ਤੇਲ।
ਮਿਲ ਕਰ ਪਾਵਹੁ ਤੇਲ।
ਦੇਹੁ ਸੱਜਣ ਅਸੀਸੜੀਆ,
ਦੇਹੁ ਸੱਜਣ ਅਸੀਸੜੀਆ,
ਜਿਉ ਹੋਵੈ ਸਾਹਿਬ ਸਿਉ ਮੇਲ।
ਜਿਉ ਹੋਵੈ ਸਾਹਿਬ ਸਿਉ ਮੇਲ।
ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਾਹੁਚਾ,
ਘਰ ਘਰ ਇਹੋ ਪਹੁੰਚਾ,
ਸੱਦੜੇ ਨਿਤ ਪਵਨ।
ਸੱਦੜੇ ਨਿਤ ਪਵਨ।
ਸੱਦਣ ਹਾਰਾ ਸਿਮਰੀਐ,
ਸੱਦਣ ਹਾਰਾ ਸਿਮਰੀਐ,
ਨਾਨਕ ਸੇ ਦੇਹ ਆਵਨ।
ਨਾਨਕ ਸੇ ਦੇਹ ਅਵਨ।
ਰਾਗ ਆਸਾ ਮਹੱਲਾ ਪਹਿਲਾ।
ਰਾਗ ਆਸਾ ਮਹਲਾ ਪਹਿਲਾ।
ਛੇ ਘਰ ਛੇ ਗੁਰ,
ਛੇ ਘਰ ਛੇ ਗੁਰ,
ਛੇ ਉਪਦੇਸ। ਛੇ ਘਰ ਛੇ ਗੁਰ ਛੇ ਉਪਦੇਸ।
ਛੇ ਘਰ ਛੇ ਗੁਰ ਛੇ ਉਪਦੇਸ਼।
ਹਾਂ, ਇਹ ਛੇ ਘਰ ਛੇ ਗੁਰ ਛੇ ਉਪਦੇਸ, ਤੇ ਕਈ ਵਾਰੀ ਛੇ ਘਰ ਛੇ ਗੁਰ ਛੇ ਉਪਦੇਸ ਇਹ ਵੀ ਕਹਿ ਸਕਦੇ ਹਾਂ ਆਪਾਂ। ਵੈਸੇ ਛੇ ਘਰ ਛੇ ਗੁਰ ਛੇ ਉਪਦੇਸ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਗੁਰ ਗੁਰ ਏਕੋ ਵੇਸ ਅਨੇਕ,
ਗੁਰ ਗੁਰ ਏਕੋ ਵੇਸ ਅਨੇਕ।
ਬਾਬਾ ਜੈ ਘਰ
ਬਾਬਾ ਜੈ ਘਰ
ਕਰਤੇ ਕੀਰਤ ਹੋਏ,
ਕਰਤੇ ਤੀਰਥ ਹੋਏ।
ਸੋ ਘਰ ਰਾਖ
ਸੋ ਘਰ ਰਾਖ
ਵਡਾਈ ਤੋਏ ਰਹਾਉ।
ਵਡਾਈ ਤੋਇ ਰਹਾਉ।
ਵਿਸਵੇ ਚਸਿਆ ਘੜੀਆ ਪਹਿਰਾ,
ਵਿਸਵੇ ਚਸਿਆ ਘੜੀਆ ਪਹਿਰਾ।
ਥਿਤੀ ਵਾਰੀ ਮਾਹੁ ਹੁਆ।
ਥਿਤੀ ਵਾਰੀ ਮਾਹੁ ਹੁਆ।
ਸੂਰਜ ਏਕੋ ਰੁੱਤ ਅਨੇਕ,
ਸੂਰਜ ਏਕੋ ਰੁੱਤ ਅਨੇਕ।
ਨਾਨਕ ਕਰਤੇ ਕੇ ਕੇਤੇ ਵੇਸ।
ਨਾਨਕ ਕਰਤੇ ਕੇ ਕੇਤੇ ਵੇਸ।
ਰਾਗ ਧਨਾਸਰੀ ਮਹੱਲਾ ਪਹਿਲਾ।
ਰਾਗ ਧਨਾਸਰੀ ਮਹੱਲਾ ਪਹਿਲਾ।
ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ।
ਗਗਨ ਮਹਿ ਥਾਲ ਰਵ ਚੰਦ ਦੀਪਕ ਬਨੇ।
ਇਹਨੂੰ ਮੈਂ ਨਹੀਂ ਬੋਲਣਾ ਜੀ, ਮੈਂ ਬੋਲੋ ਬਿਨਾਂ ਬਿੰਦੇ ਤੋਂ। ਮੈਂ ਰੂਪ, ਆਕਾਸ਼ ਰੂਪ ਇਹਦਾ ਅਰਥ ਹੈ, ਮੈਂ ਨਹੀਂ ਬੋਲਣਾ, ਮੈਂ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ।
ਗਗਨ ਮਹਿ ਥਾਲ ਰਵ ਚੰਦ ਦੀਪਕ ਬਨੈ।
ਤਾਰਕਾ ਮੰਡਲ ਜਨਕ ਮੋਤੀ,
ਤਾਰਕਾ ਮੰਡਲ ਜਨਕ ਮੋਤੀ।
ਧੂਪ ਮਲ ਆਨ ਲੋ ਪਵਨ ਚਵਰੋ ਕਰੇ।
ਧੂਪ ਮਲ ਆਨ ਲੋ ਪਵਨ ਚਵਰੋ ਕਰੇ।
ਹਾਂ, ਧੂਪ ਮਲ ਆਨ ਲੋ, ਲੋ ਪਰ ਥੋੜਾ ਜਿਹਾ ਸਪੇਸ ਦੇ ਕੇ ਬੋਲਣਾ, ਨਾਲ ਨਹੀਂ ਜੋੜਨਾ। ਧੂਪ ਮਲ ਆਨ ਲੋ ਪਵਨ ਚਵਰੋ ਕਰੇ। ਸਗਲ ਬਨਰਾਇ ਫੂਲੰਤ ਜੋਤੀ,
ਸਗਲ ਬਨਰਾਇ ਫੁਲੰਤ ਜੋਤੀ।
ਕੈਸੀ ਆਰਤੀ ਹੋਏ।
ਕੈਸੀ ਆਰਤੀ ਹੋਏ।
ਭਵ ਖੰਡਨਾ ਤੇਰੀ ਆਰਤੀ,
ਭਵ ਖੰਡਨਾ ਤੇਰੀ ਆਰਤੀ।
ਅਨਹਤਾ ਸ਼ਬਦ ਵਾਜੰਤ ਭੇਰੀ ਰਹਾਉ।
ਅਨਹਦ ਸ਼ਬਦ ਵਜੰਤ ਭੇਰੀ ਰਹਾਉ।
ਹਾਂ, ਅਨਹਤ ਸ਼ਬਦ ਵਾਜੰਤ, ਵਾਵੇ ਨੂੰ ਕੰਨਾ ਲਾ ਕੇ ਬੋਲਣਾ। ਅਨਹਤਾ ਸ਼ਬਦ, ਅਨਹਤਾ ਸ਼ਬਦ ਵਾਜੰਤ ਭੇਰੀ ਰਹਾਉ। ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕਉ।
ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ।
ਹਾਂ, ਸਹਸ ਤਵ ਨੈਣ ਇੱਥੇ ਠਮਕ, ਨਨ ਨੈਣ ਹੈ ਤੋਹਿ ਕਉ ਇੱਥੇ ਵਿਸ਼ਰਾਮ। ਸਹਸ ਮੂਰਤ ਨਨਾ ਏਕ ਤੋਹੀ।
ਸਹਸ ਮੂਰਤ ਨਨਾ ਏਕ ਤੋਹੀ।
ਹਾਂ, ਤੋਹੀ ਪਾਠ ਆ ਜਿਹੜਾ, ਬੜਾ ਤੋਹੀ ਨਹੀਂ ਕਰਨਾ, ਦਰਮਿਆਨਾ ਜਿਹਾ ਲਾਉਣਾ, ਤੱਤੇ ਤੇ ਹੋੜਾ ਵੀ ਹੈ ਤੇ ਔਂਕੜ ਵੀ ਹੈ। ਇਹ ਸਹਸ ਮੂਰਤ ਨਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ,
ਸਹਸ ਪਦ ਬਿਮਲ ਨਨ ਏਕ ਪਦ।
ਗੰਧ ਬਿਨ ਸਸ ਤਵ ਗੰਧ ਇਵ ਚਲਤ ਮੋਹੀ।
ਗੰਧ ਬਿਨ ਸਹਸ ਤਵ ਗੰਧ ਇਬ ਚਲਤ ਮੋਹੀ।
ਹਾਂ, ਸਹਿਸ ਪਦ ਬਿਮਲ ਨਨ ਏਕ ਪਦ, ਸਹਿਸ ਪਦ ਬਿਮਲ ਠਮਕ ਨਨ ਏਕ ਪਦ, ਇੱਥੇ ਵਿਸ਼ਰਾਮ। ਗੰਧ ਬਿਨ, ਫੇਰ ਇੱਥੇ ਠਮਕ, ਸਹਿਸ ਤਬ ਗੰਧ, ਦੂਜਾ ਵਿਸ਼ਰਾਮ। ਇਵ ਚਲਤ ਮੋਹੀ, ਇਸੇ ਤਰ੍ਹਾਂ ਹੀ ਲਾਉਣਾ ਹੈ। ਸਭ ਮਹਿ ਜੋਤ ਜੋਤ ਹੈ ਸੋਏ,
ਸਭ ਮਹਿ ਜੋਤ ਜੋਤ ਹੈ ਸੋਏ।
ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ।
ਤਿਸ ਪੈ ਚਾਨਣ ਸਭ ਮਹਿ ਚਾਨਣ ਹੋਏ।
ਗੁਰ ਸਾਖੀ ਜੋਤ ਪ੍ਰਗਟ ਹੋਏ,
ਗੁਰ ਸਾਖੀ ਜੋਤ ਪ੍ਰਗਟ ਹੋਏ।
ਜੋ ਤਿਸ ਭਾਵੈ ਸੋ ਆਰਤੀ ਹੋਏ।
ਜੋ ਤਿਸ ਭਾਵੈ ਸੋ ਆਰਤੀ ਹੋਏ।
ਹਰ ਚਰਨ ਕਵਲ ਮਕਰੰਦ ਲੋਭਿਤ ਮਨੋ।
ਹਰ ਚਰਨ ਕਵਲ ਮਕਰੰਦ ਲੋਭਤ ਮਨੋ।
ਹਾਂ, ਹਰ ਚਰਨ ਕਵਲ ਮਕਰੰਦ, ਵਿਸ ਇੱਥੇ ਵਿਸ਼ਰਾਮ। ਲੋਭਿਤ, ਲੱਲੇ ਤੇ ਹੁੜਾ ਭੱਬੇ ਤੇ ਅਧਕ ਤੇ ਤੱਤਾ, ਲੋਭਿਤ, ਲੋਭਿਤ ਨਹੀਂ ਕਹਿਣਾ, ਲੋਭਿਤ, ਲੋਭਿਤ ਮਨੋ। ਆਨ ਦਿਨ ਮੋਹਿ ਆਹੀ ਪਿਆਸਾ।
ਅਨਦਿਨੋ ਮੋਹਿ ਆਹੀ ਪਿਆਸਾ।
ਹਾਂ, ਆਨ ਦਿਨੋ, ਆਨ ਕਹਿ ਕੇ ਦਿਨੋ ਕਹਿਣਾ, ਆਨ ਦਿਨੋ ਮੋਹਿ ਆਹੀ ਪਿਆਸਾ। ਕਿਰਪਾ ਜਲ ਦੇਹ ਨਾਨਕ ਸਾਰੰਗ ਕਉ।
ਕਿਰਪਾ ਜਲ ਦੇਹਿ ਨਾਨਕ ਕੋ ਨਾਨਕ ਸਾਰੰਗ ਕਉ।
ਹਾਂ, ਕਿਰਪਾ ਜਲ ਦੇਹ, ਇੱਥੇ ਠਮਕ, ਨਾਨਕ ਸਾਰੰਗ ਕਉ, ਇੱਥੇ ਵਿਸ਼ਰਾਮ। ਹੋਏ ਜਾ ਤੇ ਤੇਰਾ ਨਾਇ ਵਾਸਾ।
ਹੋਏ ਜਾਤ ਤੇਰੇ ਨਾਇ ਵਸ।
ਹਾਂ, ਹੋਏ ਜਾ ਤੇ ਇਸ ਤਰ੍ਹਾਂ ਬੋਲਣਾ, ਤੇਰਾ ਨਾਇ ਵਾਸਾ। ਰਾਗ ਗੌੜੀ ਪੂਰਬੀ ਮਹੱਲਾ ਚੌਥਾ।
ਰਾਗ ਗੌੜੀ ਪੂਰਬੀ ਮਹਲਾ ਚੌਥਾ।
ਹਾਂ, ਇਹ ਰਾਗ ਗੌੜੀ ਕਹਿਣਾ, ਰਾਗ ਗੌੜੀ ਨਹੀਂ ਕਹਿਣਾ, ਰਾਗ ਗੌੜੀ, ਕਿਉਂਕਿ ਦੋ ਗੱਗੇ ਇਕੱਠੇ ਹੋ ਗਏ ਇੱਥੇ। ਰਾਗ ਗੌੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਭਰਿਆ,
ਕਾਮ ਕ੍ਰੋਧ ਨਗਰ ਬਹੁ ਭਰਿਆ।
ਮਿਲ ਸਾਧੂ ਖੰਡਲ ਖੰਡਾਹੇ।
ਸਾਧੂ ਖੰਡਲ ਖੰਡਾ ਹੈ।
ਪੂਰਬ ਲਿਖਤ ਲਿਖੇ ਗੁਰ ਪਾਇਆ,
ਪੂਰਬ ਲਿਖਤ ਲਿਖੇ ਗੁਰ ਪਾਇਆ।
ਹਰ ਮਨ ਹਰ ਲਿਵ ਮੰਡਲ ਮੰਡਾਹੇ।
ਮਨ ਹਰ ਲਿਵ ਮੰਡਲ ਮੰਡਾਹੇ।
ਪੂਰਬ ਲਿਖਤ ਲਿਖੇ ਗੁਰ ਪਾਇਆ,
ਪੂਰਬ ਲਿਖਤ ਲਿਖੇ ਗੁਰ ਪਾਇਆ।
ਮਨ ਹਰ ਲਿਵ ਮੰਡਲ ਮੰਡਾਹੇ।
ਮਨ ਹਰ ਲਿਵ ਮੰਡਲ ਮੰਡਾਹੇ।
ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ।
ਹਰ ਸਾਧੂ ਅੰਜਲੀ ਪੁੰਨ ਵੱਡਾ ਹੈ।
ਹਾਂ, ਕਰ ਸਾਧੂ ਅੰਜੁਲੀ, ਐੜੇ ਤੇ ਟਿੱਪੀ ਵੀ ਲੱਗੀ ਹੈ, ਜੱਜੇ ਤੇ ਔਂਕੜ ਵੀ, ਅੰਜੁਲੀ ਕਹਿਣਾ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ। ਕਰ ਡੰਡਾਉਤ ਪੁੰਨ ਵੱਡਾ ਹੈ। ਰਹਾਉ।
ਹਰ ਡੰਡਾਉਤ ਪੁੰਨ ਵੱਡਾ ਹੈ।
ਡੰਡਾਉਤ, ਡੰਡਾਉਤ ਕਰਨ ਡੱਡੇ ਤੇ ਟਿੱਪੀ ਹੈ, ਡਡੌਤ ਨਹੀਂ। ਕਰ ਡੰਡਾਉਤ ਪੁੰਨ ਵੱਡਾ ਹੈ। ਰਹਾਉ। ਸਾਕਤ ਹਰ ਰਸ ਸਾਦ ਨਾ ਜਾਣਿਆ,
ਸਾਕਤ ਹਰ ਸਾਧ ਨਾ ਜਾਣਿਆ।
ਤਿਨ ਅੰਤਰ ਹਉਮੈ ਕੰਡਾਹੇ।
ਤਿਨ ਅੰਤਰ ਹਉਮੈ ਕੰਡਾਹੇ।
ਹਾਂ, ਇੱਥੇ ਸਾਕਤ ਤੇ ਪਹਿਲਾਂ ਠਮਕ ਲਾਉਣੀ ਜ਼ਰੂਰੀ ਹੈ। ਸਾਕਤ ਹਰ ਰਸ ਸਾਧ ਨਾ ਜਾਣਿਆ, ਸਾਧ ਕਹਿਣਾ, ਸਾਧ ਨਹੀਂ, ਦੱਦੇ ਨਾਲ ਪਾਠ ਹੈ। ਸਾਕਤ ਹਰ ਰਸ ਸਾਧ ਨਾ ਜਾਣਿਆ, ਇੱਥੇ ਵਿਸ਼ਰਾਮ। ਤਿਨ ਅੰਤਰ ਹਉਮੈ ਕੰਡਾਹੇ। ਜਿਉ ਜਿਉ ਚਲਹਿ ਚੁਭਹਿ ਦੁਖ ਪਾਵਹਿ।
ਜੋ ਜੋ ਚਲਹਿ ਚੁਭੈ ਦੁਖ ਪਾਵਹਿ।
ਜਮ ਕਾਲ ਸਹੈ ਸਿਰ ਡੰਡਾਹੇ।
ਜਮ ਕਾਲ ਸਹੈ ਸਿਰ ਡੰਡਾਹੇ।
ਹਰ ਜਨ ਹਰ ਹਰ ਨਾਮ ਸਮਾਣੇ।
ਹਰ ਜਨ ਹਰ ਹਰ ਨਾਮ ਸਮਾਣੇ।
ਦੁਖ ਜਨਮ ਮਰਨ ਭਵ ਖੰਡਾਹੇ।
ਦੁਖ ਜਨਮ ਮਰਨ ਭਵ ਖੰਡਾਹੇ।
ਅਬਿਨਾਸੀ ਪੁਰਖ ਪਾਇਆ ਪਰਮੇਸ਼ਰ।
ਅਬਿਨਾਸੀ ਪੁਰਖ ਪਾਇਆ ਪਰਮੇਸ਼ਰ।
ਬਹੁ ਸੋਭ ਖੰਡ ਬ੍ਰਹਮੰਡਾ ਹੈ।
ਬਹੁ ਸੋਭ ਖੰਡ ਬ੍ਰਹਮੰਡਾ ਹੈ।
ਹਮ ਗਰੀਬ ਮਸਕੀਨ ਪ੍ਰਭ ਤੇਰੇ।
ਹਮ ਗਰੀਬ ਮਸਕੀਨ ਪ੍ਰਭ ਤੇਰੇ।
ਹਰ ਰਾਖ ਰਾਖ ਵੱਡ ਵੱਡਾ ਹੈ।
ਹਰ ਰਾਖ ਰਾਖ ਵਡ ਵੱਡਾ ਹੈ।
ਹਾਂ, ਹਮ ਗਰੀਬ ਮਸਕੀਨ, ਇੱਥੇ ਠਮਕ ਲਾ ਕੇ ਫੇਰ ਕਹਿਣਾ ਪ੍ਰਭ ਤੇਰੇ, ਇੱਥੇ ਵਿਸ਼ਰਾਮ। ਹਰ ਰਾਖ ਰਾਖ ਵੱਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ।
ਜਨ ਨਾਨਕ ਨਾਮ ਆਧਾਰ ਟੇਕ ਹੈ।
ਹਰ ਨਾਮੇ ਹੀ ਸੁਖ ਮੰਡਾ ਹੈ।
ਹਰ ਨਾਮੇ ਹੀ ਸੁਖ ਮੰਡਾ ਹੈ।
ਰਾਗ ਗਉੜੀ ਪੂਰਬੀ ਮਹੱਲਾ ਪੰਜਵਾ।
ਰਾਗ ਗਉੜੀ ਪੂਰਬੀ ਮਹਲਾ ਪੰਜਵਾਂ।
ਕਰੋ ਬੇਨੰਤੀ ਸੁਣੋ ਮੇਰੇ ਮੀਤਾ।
ਕਰੋ ਬੇਨੰਤੀ ਸੁਣੋ ਮੇਰੇ ਮੀਤਾ।
ਸੰਤ ਟਹਿਲ ਕੀ ਬੇਲਾ।
ਸੰਤ ਟਹਿਲ ਕੀ ਬੇਲਾ।
ਹਾਂ, ਇਹ ਬੇਲਾ ਪੋਲਾ ਬੋਲਣਾ, ਬੇਲਾ ਨਹੀਂ ਕਹਿਣਾ। ਜੇ ਬੇਲਾ ਕਹਤਾ ਫਿਰ ਜੰਗਲ ਬਣ ਜੂਗਾ, ਬੇਲਾ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਈਹਾ ਖਾਟ ਚੱਲੋ ਹਰ ਲਾਹਾ।
ਈਹਾ ਖਾਟ ਚਲੋ ਚਲੋ ਹਰ
ਆਗੈ ਬਸਨ ਸੁਹੇਲਾ।
ਆਗੈ ਬਸਨ ਸੁਹੇਲਾ।
ਔਦ ਘਟੈ ਦਿਨਸ ਰੈਣਾ ਰੇ।
ਔਦ ਘਟੈ ਦਿਨਸ ਰੈਣਾ ਰੇ।
ਹਾਂ, ਰਹਿਣਾ ਰੇ ਇਕੱਠਾ ਪਾਠ ਕਰਨਾ ਹੈ, ਰਹਿਣਾ ਰੇ ਇਹ ਨਹੀਂ ਕਹਿਣਾ, ਔਦ ਘਟੈ ਦਿਨਸ ਰੈਣਾ ਰੇ। ਮਨ ਗੁਰ ਮਿਲ ਕਾਜ ਸਵਾਰੇ ਰਹਾਉ।
ਮਨ ਗੁਰ ਮਿਲ ਕਾਜ ਸਵਾਰੇ ਰਹਾਉ।
ਹਾਂ, ਇੱਥੇ ਮਨ ਹੈ ਜਿਹੜਾ, ਮਨ ਤੇ ਠਮਕ ਲਾਉਣੀ ਹੈ ਜ਼ਰੂਰੀ। ਮਨ ਗੁਰ ਮਿਲ, ਇੱਥੇ ਵਿਸ਼ਰਾਮ ਹੈ, ਕਾਜ ਸਵਾਰੇ ਰਹਾਉ। ਇਹੋ ਸੰਸਾਰ ਬੇਕਾਰ ਸੰਸੇ ਮਹਿ।
ਇਹੋ ਸੰਸਾਰ ਬੇਕਾਰ ਸੰਸੇ ਮਹਿ।
ਤਰਿਓ ਬ੍ਰਹਮ ਗਿਆਨੀ।
ਤਰਿਓ ਬ੍ਰਹਮ ਗਿਆਨੀ।
ਜਿਸਹਿ ਜਗਾਇ ਪੀਆਵੈ ਹੋ ਰਸ।
ਜਿਸਹਿ ਜਗਾਏ ਪਿਆ ਜਗਾਏ ਪਿਆਏ ਪਿਆਵੈ ਇਹੋ ਰਸ।
ਹਾਂ, ਜਿਸੈ ਜਗਾਏ ਪੀ ਆਵੈ ਇਹੋ ਰਸ। ਅਕਥ ਕਥਾ ਤਿਨ ਜਾਨੀ।
ਅਕਥ ਕਥਾ ਤਿਨ ਜਾਨੀ।
ਜਾ ਕਉ ਆਏ ਸੋਈ ਬਿਹਾਜਿਓ।
ਜਾ ਕੋ ਆਏ ਸੋਈ ਬਿਹਾਜੋ।
ਹਰ ਗੁਰ ਤੇ ਮਨਹਿ ਬਸੇਰਾ।
ਹਰ ਗੁਰ ਤੇ ਮਨਹਿ ਬਸੇਰਾ।
ਹਾਂ, ਜਾ ਕਉ ਆਏ ਸੋਈ ਬਿਹਾਜਿਓ, ਬਿਹਾਜਿਓ ਪਾਠ ਹੈ, ਬਿਹਾਜਿਓ ਨਹੀਂ ਕਹਿਣਾ। ਬਿਹਾਜਿਓ ਜਿਹੜਾ ਝੱਜਾ ਨਾ ਮੁਕਤਾ ਹੈ। ਜਾ ਕਉ ਆਏ ਸੋਈ ਬਿਹਾਜਿਓ, ਹਰ ਗੁਰ ਤੇ ਮਨਹਿ ਬਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ।
ਨਿਜ ਘਰ ਮਹਿਲ ਪਾਵ ਸੁਖ ਸਹਿਜੇ।
ਬਹੁਰ ਨਾ ਹੋਏ ਗੋ ਫੇਰਾ।
ਬਹੁ ਨਾ ਹੋਏ ਕੋ ਫੇਰਾ।
ਅੰਤਰ ਜਾਮੀ ਪੁਰਖ ਵਿਧਾਤੇ।
ਅੰਤਰ ਜਾਮੀ ਪੁਰਖ ਵਿਧਾਤੇ।
ਸਰਦਾ ਮਨ ਕੀ ਪੂਰੇ।
ਸ਼ਰਧਾ ਮਨ ਕੀ ਪੂਰੇ।
ਨਾਨਕ ਦਾਸ ਇਹ ਸੁਖ ਮੰਗੈ।
ਨਾਨਕ ਦਾਸ ਕਹਿ ਸੁਖ ਮੰਗੈ।
ਮੋਹ ਕਉ ਕਰ ਸੰਤਨ ਕੀ ਧੂਰੇ।
ਮੋਹ ਕਉ ਕਰ ਸੰਤਨ ਕੀ ਧੂਰੇ।
ਹਾਂ, ਇਹਨੂੰ ਨਾਨਕ ਦਾਸ ਇਹ ਸੁਖ ਮੰਗੈ, ਮੋਹ ਕਉ, ਮੋਹ ਕਉ ਕਹਿਣਾ, ਮੋਹ ਕੋ ਨਹੀਂ ਕਹਿਣਾ। ਮੋਹ ਕਉ ਕਰ ਸੰਤਨ ਕੀ ਧੂਰੇ। ਅੰਤਰ ਜਾਮੀ ਪੁਰਖ ਵਿਧਾਤੇ।
ਅੰਤਰ ਜਾਮੀ ਪੁਰਖ ਵਿਧਾਤੇ।
ਸਰਦਾ ਮਨ ਕੀ ਪੂਰੇ।
ਸ਼ਰਧਾ ਮਨ ਕੀ ਪੂਰੇ।
ਨਾਨਕ ਦਾਸ ਇਹ ਸੁਖ ਮੰਗੈ।
ਨਾਨਕ ਦਾਸ ਕਹਿ ਸੁਖ ਮੰਗੈ।
ਮੋਹ ਕਉ ਕਰ ਸੰਤਨ ਕੀ ਧੂਰੇ।
ਮੋਹ ਕੋ ਕਰ ਸੰਤਨ ਕੀ ਧੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।